ਇੱਕ ਫਿਕਰਮੰਦੀ ਵਾਲਾ ਪਹਿਲੂ ਕਤਰ 'ਚੋਂ ਉੱਭਰਿਆ। ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਕਤਰ ਦੇ ਵਿੱਚ ਪੁਲਿਸ ਨੇ ਥਾਣੇ 'ਚ ਜਬਰੀ ਰੱਖਿਆ ਹੋਇਆ। ਇੱਕ ਨਹੀਂ, ਦੋ ਪਾਵਨ ਸਰੂਪ ਨੇ। ਦੋ ਪਾਵਨ ਸਰੂਪਾਂ ਨੂੰ ਕਤਰ ਦੇ ਵਿੱਚ ਥਾਣੇ ਦੇ ਅੰਦਰ ਰੱਖਣ ਦਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ SGPC ਨੂੰ ਇਸ ਦੇ ਉੱਤੇ ਅਗਾਂਹ ਕਾਰਵਾਈ ਕਰਨ ਦੇ ਲਈ ਕਿਹਾ ਗਿਆ। SGPC ਨੇ ਕੇਂਦਰ ਤੱਕ, ਗ੍ਰਹਿ ਮੰਤਰੀ ਤੱਕ, ਵਿਦੇਸ਼ ਮੰਤਰੀ ਤੱਕ ਪਹੁੰਚ ਕੀਤੀ ਹੈ, ਚਿੱਠੀ ਪੱਤਰ ਲਿਖਿਆ, ਸੁਨੇਹਾ ਲਾਇਆ ਕਿ ਵਿਦੇਸ਼ ਮੰਤਰਾਲਾ, ਉੱਥੋਂ ਦਾ ਕਤਰ ਦਾ ਭਾਰਤੀ ਦੂਤਾਵਾਸ ਇਸ ਮਸਲੇ ਤੇ ਗੌਰ ਕਰੇ ਕਿ ਸਿੱਖ ਭਾਈਚਾਰੇ ਲਈ, ਮੈਂ ਸਿੱਖ ਨਾਮ ਲੇਵਾ ਸੰਗਤ ਲਈ ਜਾਂ ਨਾਨਕ ਨਾਮ ਲੇਵਾ ਸੰਗਤ ਲਈ ਜਾਂ ਪਰਮਾਤਮਾ ਨੂੰ, ਰੱਬ ਨੂੰ, ਕੁਦਰਤ ਨੂੰ, ਕਾਇਨਾਤ ਨੂੰ ਉਹਦੇ ਵਿੱਚ ਭਰੋਸਾ ਕਰਨ ਵਾਲੀ ਤਰ੍ਹਾਂ ਦੇ ਲਈ ਗੁਰੂ ਗ੍ਰੰਥ ਸਾਹਿਬ ਦਾ ਰੁਤਬਾ, ਸਤਿਕਾਰ ਸਭ ਤੋਂ ਉੱਪਰ ਹੈ। ਸੋ ਇਸ ਲਈ ਕਹਿੰਦੇ ਕਿ ਭਾਰਤ ਸਰਕਾਰ, ਵਿਦੇਸ਼ ਮੰਤਰਾਲਾ, ਭਾਰਤੀ ਦੂਤਾਵਾਸ ਕਤਰ ਦਾ ਉੱਥੋਂ ਦੀ ਸਰਕਾਰ ਨਾਲ ਤਾਲਮੇਲ ਕਰੇ ਤੇ ਪਾਵਨ ਸਰੂਪ ਨੂੰ ਅਦਬ ਸਤਿਕਾਰ ਨਾਲ ਉਸ ਦੇ ਬਣਦੇ ਸਥਾਨ ਤੇ ਪਹੁੰਚਾਇਆ ਜਾਵੇ। ਅਸਲ 'ਚ ਘਟਨਾ ਕਿੱਥੋਂ ਸਾਹਮਣੇ ਆਈ? ਭਾਈ ਕਨ੍ਹਈਆ ਸੰਸਥਾ, ਇੱਕ ਭਾਈ ਕਨ੍ਹਈਆ ਏਡ ਸੰਸਥਾ, ਉਹਨੇ ਕਹਿੰਦੇ ਦਸੰਬਰ 2023 ਦੇ ਵਿੱਚ ਕਤਰ ਦੇ ਦੋਹਾ ਪੁਲਿਸ ਵੱਲੋਂ ਇੱਕ ਸਿੱਖ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਹਵਾਲੇ ਨਾਲ ਇਹ ਜਾਣਕਾਰੀ ਪਹੁੰਚਦੀ ਕੀਤੀ ਹੈ ਕਿ ਉੱਥੇ ਇੱਕ ਸਿੱਖ ਨੌਜਵਾਨ ਨੂੰ, ਸਿੱਖ ਸ਼ਖਸੀਅਤ ਨੂੰ ਗ੍ਰਿਫਤਾਰ ਕੀਤਾ ਇਸ ਹਵਾਲੇ ਨਾਲ ਕਿ ਉਸ ਨੇ ਆਪਣੇ ਮਤਲਬ ਪੈਸੇ ਚੋਂ ਜਾਂ ਆਪਣੀ ਸੇਵਾ ਚੋਂ ਜਾਂ ਆਪਣੇ ਘਰ ਦੇ ਕੁਝ ਏਰੀਏ ਚੋਂ ਉਸ ਨੂੰ ਗੁਰੂ ਘਰ ਦਾ ਰੂਪ ਦੇ ਕੇ ਉੱਥੇ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕੀਤਾ ਹੋਇਆ ਸੀਗਾ ਤੇ ਉੱਥੇ ਉਹ ਸੰਗਤ ਕਰਦੇ ਸੀ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਨਿਤਨੇਮ ਹੁੰਦਾ ਸੀ। ਪੰਥਕ ਮਰਿਆਦਾ ਅਨੁਸਾਰ, ਗੁਰੂ ਘਰ ਦੀ ਮਰਿਆਦਾ ਅਨੁਸਾਰ ਉੱਥੇ ਉਹ ਧਾਰਮਿਕ ਗਤੀਵਿਧੀਆਂ ਹੁੰਦੀਆਂ ਸੀ, ਜਿਹਨੂੰ ਲੈ ਕੇ ਕਹਿੰਦੇ ਵੀ ਜੀ ਉੱਥੇ ਕਤਰ ਦੇ ਵਿੱਚ ਇਹ ਆਇਆ ਕਿ ਜੀ ਇਹ ਤਾਂ ਇਸਲਾਮ ਦੇ ਵਿਰੁੱਧ ਹੈ ਜੀ, ਤੇ ਇਹ ਕੱਟੜਵਾਦਤਾ ਦੇ ਹਵਾਲੇ ਨਾਲ ਕਹਿੰਦੇ ਜੀ ਪੁਲਿਸ ਨੇ ਕਾਰਵਾਈ ਕਰਤੀ, ਉਸ ਸਿੱਖ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਤੇ ਦੋਵੇਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਕਤਰ ਪੁਲਿਸ ਚੱਕ ਕੇ ਥਾਣੇ 'ਚ ਲੈ ਗਈ। ਸੋ ਇਸ ਕਤਰ ਦੀ ਦੋਹਾ ਪੁਲਿਸ ਵੱਲੋਂ ਜਿਹੜਾ ਪਾਵਨ ਸਰੂਪ ਚੱਕੇ ਗਏ ਸੀ, ਉਹਨਾਂ ਨੂੰ ਤਾਂ ਵਾਪਸ ਨਹੀਂ ਕੀਤਾ, ਬੰਦੇ ਨੂੰ ਬਾਅਦ ਚੋਂ ਰਿਹਾ ਕਰਤਾ। ਸੋ ਹੁਣ ਇਹ ਘਟਨਾ ਜਦੋਂ ਅਕਾਲ ਤਖਤ ਸਾਹਿਬ ਦੇ ਧਿਆਨ 'ਚ ਆਈ ਤੇ SGPC ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹੁਣ ਬਕਾਇਦਾ ਆਵਾਜ਼ ਚੁੱਕੀ ਹੈ। ਸੋ ਇਹ ਕੇਂਦਰ ਸਰਕਾਰ ਦਾ ਫਰਜ਼ ਬਣਦਾ ਕਿ ਉਹ ਚਾਹੇ ਬਾਹਰਲੇ ਮੁਲਕਾਂ ਦੇ ਵਿੱਚ ਸਿੱਖ ਭਾਈਚਾਰਾ ਵਸਦਾ, ਚਾਹੇ ਹਿੰਦੂ ਭਾਈਚਾਰਾ ਵਸਦਾ, ਤੇ ਘੱਟੋ ਘੱਟ ਘੱਟ ਗਿਣਤੀਆਂ ਦੇ ਹਵਾਲੇ ਨਾਲ, ਉਹਨਾਂ ਮੁਲਕਾਂ ਦੇ ਹਵਾਲੇ ਨਾਲ ਉੱਥੇ ਉਹ ਤਨਦੇਹੀ ਦੇ ਨਾਲ ਇਹਦੇ ਤੇ ਪਹਿਰੇਦਾਰੀ ਕਰਨ ਕਿ ਹਾਂ, ਹਰ ਧਰਮ ਦਾ ਰੁਤਬਾ, ਸਤਿਕਾਰ ਤੇ ਉਹਨਾਂ ਦੀ ਮਰਿਆਦਾ ਬਣੀ ਰਹੇ। ਤੇ ਇਹੀ ਜ਼ਿੰਮੇਵਾਰੀ ਸਰਕਾਰਾਂ ਦੀ ਆਪਣੇ ਮੁਲਕ 'ਚ ਵੀ ਬਣਦੀ ਹੈ ਕਿ ਇੱਥੇ ਵੀ ਚਾਹੇ ਉਹ ਮੁਸਲਮਾਨ ਭਾਈਚਾਰਾ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਹੋਰ ਵੱਖੋ ਵੱਖ ਧਰਮ, ਜਾਤਾਂ, ਵਰਗ ਨੇ, ਸਭ ਨੂੰ ਬਣਦਾ ਉਸ ਦਾ ਸਥਾਨ ਤੇ ਬਣਦਾ ਉਸ ਦਾ ਰੁਤਬਾ ਤੇ ਮਾਣ ਮਿਲਣਾ ਚਾਹੀਦਾ। ਇਹਦੇ ਉੱਤੇ ਵੀ ਸਰਕਾਰਾਂ ਗੌਰ ਕਰਨ।